ਹਾਂਜੀ ਮਿੱਤਰੋ, ਬੁੱਧਵਾਰ ਟਰੈਕਟਰ ਮੰਡੀ, ਅਠਾਰਾਂ ਤਰੀਕ ਹੈ, ਦੂਜਾ ਮਹੀਨਾ ਦੋ ਹਜ਼ਾਰ ਛੱਬੀ, ਤੇ ਟਰੈਕਟਰ ਦੀ ਲੈਣੇ ਦੋ ਤਿੰਨ ਟਰੈਕਟਰਾਂ ਦੀ ਜਾਣਕਾਰੀ ਦੀਪ ਤੋਂ। ਹਾਂਜੀ ਦੀਪ।
ਕੀ ਹਾਲ ਆ ਹੁਸਨ?
ਵਧੀਆ।
ਉਹ ਠੀਕ ਆ ਬਾਈ, ਵਧੀਆ, ਚੜ੍ਹਦੀ ਕਲਾ ਬਾਈ।
ਹਾਂਜੀ।
ਆ ਤੁਹਾਡੇ ਵਾਸਤੇ ਟਰੈਕਟਰ ਲਿਆਂਦਾ ਬਾਈ ਹਾਲੈਂਡ।
ਹਾਲੈਂਡ ਆ ਗਿਆ।
ਬਾਹਲੇ ਭਰਾਵਾਂ ਦੇ ਫੋਨ ਆਏ ਸੀਗੇ, ਆਪਣੇ ਕੋਲ ਸੱਤ ਮਾਡਲ ਦੀ ਪਾਵਰ ਸਟੀਅਰਿੰਗ।
ਠੀਕ ਹੈ।
ਉਹ ਆਪਾਂ ਜਿੱਦਣ ਵੀਡੀਓ ਪਾਈ ਆ, ਦੂਏ ਦਿਨ ਹੀ ਵੇਚ ਗਿਆ ਸੀਗਾ।
ਠੀਕ ਹੈ।
ਤੇ ਅੱਜ ਆਪਾਂ ਟਰੈਕਟਰ ਲਿਆਂਦਾ ਨੌਂ ਮਾਡਲ ਲੱਭ ਕੇ।
ਨੌਂ ਮਾਡਲ ਹਾਲੈਂਡ ਪਲੱਸ ਵਿੱਚ।
ਪਾਵਰ ਸਟੀਅਰਿੰਗ ਆ ਬਾਈ।
ਠੀਕ ਹੈ।
ਮੂਹਰਲੇ ਟਾਇਰ ਹੈਗੇ ਆ ਟਰੈਕਟਰ ਦੇ ਬਾਈ ਸੱਤਰ ਪਚੱਤਰ ਪੈਸੇ ਗੁੱਡਈਅਰ ਦੇ, ਜਿੰਨਾ ਵੀ ਆ ਸਾਰਾ ਓਰੀਜਨਲ ਆ, ਪਲੱਸ ਵਾਲਾ ਆ ਗਿਆ ਹੁਸਨ।
ਠੀਕ ਹੈ। ਠੀਕ ਹੈ।
ਇੱਧਰ ਨਿਗਾਹ ਮਾਰ।
ਠੀਕ ਹੈ, ਪਲੱਸ ਚ ਆ ਗਿਆ।
ਪਲੱਸ ਚ ਆ ਗਿਆ, ਸ਼ੋਅ ਦੇਖੀ, ਵੀਹ ਬਾਈ ਮਾਡਲ ਵਰਗੀ ਪਈ ਆ ਟਰੈਕਟਰ ਦੀ।
ਠੀਕ ਹੈ।
ਟਾਇਰ ਹੈਗੇ ਆ ਮਗਰਲੇ ਬਾਈ ਅੱਧੇ ਵਾਂਗੂ ਪਏ ਆ, ਪੰਤਾਲੀ ਪੈਸੇ ਟਾਇਰ ਆ ਜਮਾਂ।
ਠੀਕ।
ਚੈੱਕ ਕਰਾ ਦੇ ਟਰੈਕਟਰ, ਉਹਦੇ ਲਿਆ ਚੈੱਕ ਕਰਾਈ। ਕੰਪਨੀ ਵੱਲੋਂ ਆਇਆ ਹੋਇਆ ਬਾਈ ਇਹ, ਕੋਈ ਉਹੀ ਨਹੀਂ ਕਰਾਇਆ ਹੋਇਆ ਇਹ।
ਠੀਕ ਹੈ।
ਓਰੀਜਨਲ ਪਾਵਰ ਆ ਇਹ।
ਠੀਕ ਹੈ, ਓਰੀਜਨਲ ਆ ਗਿਆ।
ਹਾਂ, ਚੈੱਕ ਕਰਾ ਦੇ ਟਰੈਕਟਰ ਵਿੱਚੋਂ ਮਗਰਾਟਾਂ ਚਗਾਟਾਂ ਦਾ ਕਰਾ ਵਿੱਚੋਂ ਚੈੱਕ, ਜਮਾ ਖੇਡਣਾ ਹੀ ਪਿਆ ਬਾਈ। ਗੇਅਰ ਇੰਜਨ ਦਾ ਬਾਈ ਵਾਹ ਕੇ ਤਸੱਲੀ ਕਰਕੇ ਲੈ ਜਾਓ, ਬਲੋ ਸ਼ਲੋ ਹੈ ਹੀ ਨਹੀਂ।
ਠੀਕ ਹੈ।
ਬਾਕੀ ਟਰੈਕਟਰ ਬਾਡੀ ਲਾਈਨ ਦਾ ਨਹੀਂ ਹੈ ਜੀ ਚੰਗਾ ਬਾਈ।
ਬਲੋ ਮਾਰਦਾ ਨਹੀਂ। ਠੀਕ।
ਰੇਟ ਚੈੱਕ ਕਰਾ ਦੇ ਹੁਣ ਕਰਾ।
ਤਿੰਨ ਲੱਖ ਪਚਵੰਜਾ ਹਜ਼ਾਰ।
ਤਿੰਨ ਲੱਖ ਪਚਵੰਜਾ ਹਜ਼ਾਰ ਹੋ ਗਿਆ ਉਸ ਰੇਟ ਹੋਇਆ ਇਹਦਾ।
ਠੀਕ।
ਹੁਣ ਰੇਟ ਬੋਲਾਂਗੇ ਇਹਦਾ ਦੇਣ ਲੈਣ ਵਾਲਾ।
ਕਿੰਨਾ?
ਤਿੰਨ ਲੱਖ ਤੇ ਵੀਹ ਹਜ਼ਾਰ।
ਤਿੰਨ ਲੱਖ ਵੀਹ ਹਜ਼ਾਰ। ਠੀਕ।
ਆ ਜਾ ਉਰਾ। ਅੱਗੇ ਆ ਗਿਆ ਤੇਰਾਂ ਮਾਡਲ ਹੁਸਨ।
ਅੱਗੇ ਆ ਗਿਆ ਸੋਲਾਂ। ਠੀਕ ਹੈ।
ਤੇਰਾਂ ਮਾਡਲ ਆ ਗਿਆ। ਅੱਜ ਜਿਹੜੇ ਹੁਣ ਆਹ ਵੀਡੀਓ 'ਚ ਆਪਾਂ ਟਰੈਕਟਰ ਦਿਖਾਵਾਂਗੇ ਬਾਈ, ਲੋਨ ਵੀ ਹੋ ਜੂ ਦੋ ਟਰੈਕਟਰਾਂ ਤੇ।
ਠੀਕ ਹੈ, ਲੋਨ ਆ, ਲੋਨ ਵਾਲੇ ਮਿੱਤਰੋ।
ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੀ, ਉਹਦੀ ਵੀ ਮਿਲ ਜੂ ਹਾਲੈਂਡ ਦੀ, ਇਹਦੀ ਵੀ ਮਿਲ ਜੂਗੀ।
ਠੀਕ ਹੈ।
ਮਗਰਲੇ ਟਾਇਰ ਹੈਗੇ ਅੱਧੇ ਵਰਗੇ ਹੁਸਨ, ਮੂਹਰਲੇ ਹੈਗਾ ਪੰਤਾਲੀ ਕੁ ਪੈਸੇ।
ਠੀਕ ਹੈ, ਅੱਧਾ। ਠੀਕ ਹੈ, ਮੋਰਲੇ ਪੰਤਾਲੀ ਕੁ ਪੈਸੇ ਆ ਗਏ।
ਸੈਂਪਲ ਸਟੀਅਰਿੰਗ ਚ ਆ ਗਿਆ, ਜਿੰਨਾ ਵੀ ਆ ਸਾਰਾ ਓਰੀਜਨਲ ਆ।
ਠੀਕ ਹੈ, ਓਰੀਜਨਲ ਆ ਗਿਆ।
ਤੇਰਾਂ ਮਾਡਲ ਆ ਗਿਆ, ਸੈਂਪਲ ਸਟੀਅਰਿੰਗ ਆ ਗਿਆ, ਸਾਈਡ ਗੇਅਰ ਚ ਆ ਗਿਆ, ਸੈਂਪਲ ਕੱਪੜੇ ਵਾਲੀ ਛਤਰੀ ਲੱਗੀ ਆ।
ਸਾਈਡ। ਠੀਕ ਹੈ।
ਠੀਕ ਆ ਬਾਈ, ਚੈੱਕ ਕਰਾ ਦੇ।
ਤਿੰਨ ਲੱਖ ਪੰਜ ਹਜ਼ਾਰ।
ਤਿੰਨ ਲੱਖ ਪੰਜ ਹਜ਼ਾਰ ਹੋ ਗਿਆ ਰੇਟ, ਟਰੈਕਟਰ ਦੇ ਦਾਂਗੇ ਉਸ ਨੂੰ ਦੋ ਲੱਖ ਤੇ ਪਚਾਸੀ ਹਜ਼ਾਰ ਦਾ, ਪਚਾਸੀ ਹਜ਼ਾਰ ਦਾ।
ਦੋ ਲੱਖ ਪਚਾਸੀ ਹਜ਼ਾਰ। ਅੱਗੇ ਆ ਗਿਆ।
ਅੱਗੇ ਆ ਗਿਆ ਦਸ ਮਾਡਲ ਏਸ, ਸੈਂਪਲ ਸਟੀਅਰਿੰਗ ਚ ਆ ਗਿਆ ਬਾਈ। ਇਹਦੇ ਟਾਇਰ ਟਰੈਕਟਰ ਤੇ ਹੈਗੇ ਆ ਮਗਰਲੇ ਸੱਤਰ ਪੈਸੇ, ਸੱਠ ਸੱਤਰ ਪੈਸੇ, ਮੂਹਰਲੇ ਅੱਧੇ ਕਾ। ਪੰਜਾਹ ਵਾਲਾ ਆ ਗਿਆ ਬਾਈ ਇਹ, ਡਿਸਕ ਬ੍ਰੇਕਾਂ ਵਾਲਾ ਆ ਗਿਆ, ਸੈਂਟਰ ਗੇਅਰ ਚ ਆ ਵੀਰੇ ਇਹ। ਮਗਰਿਆੜਾਂ ਦਾ ਪੇਂਟ ਹੋਇਆਗਾ ਟਰੈਕਟਰ ਬਾਈ, ਜਾਂ ਮਾੜੀ ਮੋਟੀ ਗੇਅਰ ਕੋਲੇ ਕਾਲੇ ਰੰਗ ਦੀ ਟੱਚਿੰਗ ਹਲਕੀ ਫੁਲਕੀ ਹੋਈ ਆ।
ਠੀਕ ਹੈ।
ਬਾਕੀ ਟਰੈਕਟਰ ਚੰਗਾ ਹੈਗਾ, ਗੇਅਰ ਇੰਜਨ ਦਾ ਫੁੱਲ ਚੰਗਾ, ਚਾਹੇ ਵਾਹ ਕੇ ਲੈ ਜਾਓ ਯਾਰ। ਹੁਣ ਕਰਾ ਦੇ ਰੇਟ ਚੈੱਕ ਇਹਦਾ। ਰੇਟ ਆ ਗਿਆ ਇੱਕ ਲੱਖ ਨੱਬੇ ਹਜ਼ਾਰ, ਟਰੈਕਟਰ ਦੇ ਦਾਂਗੇ ਬਾਈ ਆਪਾਂ ਇਹ ਇੱਕ ਲੱਖ ਤੇ ਪਚੱਤਰ ਹਜ਼ਾਰ ਦਾ। ਹਾਂ, ਪੰਜਾਬ ਨੰਬਰ ਆ। ਹੁਣ ਨੰਬਰ ਕਰ ਲਓ ਨੋਟ ਬਾਈ ਆਪਣਾ, ਨੰਬਰ ਕਰੋ ਨੋਟ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਬਾਈ। ਤੇ ਇੱਕ ਟਰੈਕਟਰ ਆ ਰਿਹਾ ਬਾਈ ਆਪਣੇ ਕੋਲੇ, ਮੰਨ ਕੇ ਚੱਲ ਜਾਣਾ ਤਾਂ ਅੱਜ ਹੀ ਸੀਗਾ ਲੈਣ, ਅੱਜ ਬੁੱਧਵਾਰ ਦੀ ਮੰਡੀ ਆ ਗਈ। ਸੱਤ ਮਾਡਲ ਦੀ ਆਈ ਦੋ ਸੌ ਪੈਂਹਠ।
ਠੀਕ ਹੈ।
ਟਾਇਰਾਂ ਦਾ ਬਿੱਲ ਦੇ ਦਾਂਗੇ ਬਾਈ, ਟਰੈਕਟਰ ਲਿਆਈ ਖੜਾਗਾ, ਬਿੱਲ ਆਪਣੇ ਨਾਂ ਤੇ ਹੀ ਹੈਗਾ। ਤੇ ਉਹ ਤੁਹਾਨੂੰ ਬਿੱਲ ਹੀ ਦਿਖਾ ਹੀ ਦਿੰਨੇ ਆ ਜੀ ਯਾਰ।
ਠੀਕ ਹੈ।
ਤੇ ਬਿੱਲ ਵੀ ਟਾਇਰਾਂ ਦਾ ਕੋਲ ਹੀ ਆ ਬਾਈ ਆਪਣੇ, ਕੋਈ ਗੱਲ ਨਹੀਂ। ਜੇ ਉਹ ਟਰੈਕਟਰ ਦਾ ਚਾਹਵਾਨ ਹੋਇਆ ਫੋਨ ਲਾ ਲਿਓ ਬਾਈ। ਧੰਨਵਾਦ ਬਾਈ।